ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੋਸਤੋ ਪਿੰਡ ਜੋੜ ਸਿੰਘ ਵਾਲੇ ਪਹੁੰਚੇ ਹੋਏ ਆ, ਤਹਿਸੀਲ ਪੱਟੀ ਲੱਗਦੀ ਆ, ਜ਼ਿਲ੍ਹਾ ਤਰਨਤਾਰਨ ਲੱਗਦਾ ਜੀ। ਬਾਈ ਹਰਵੇਲ ਦੇ ਫਾਰਮ ਤੇ ਆ। ਸੋ ਨਵੇਂ ਵੀਰਾਂ ਨੂੰ ਆਪਾਂ ਦੱਸ ਦਿੰਦੇ ਇੱਕ ਵਾਰ ਫੇਰ, ਵੀਰ ਦਾ ਡੇਅਰੀ ਫਾਰਮਿੰਗ ਦੇ ਨਾਲ ਪਸ਼ੂ ਵਪਾਰ ਦਾ ਕੰਮ ਵੀ ਹੈਗਾ। ਸੋ HF ਵਹਿੜਾਂ ਜਿਹੜੀਆਂ ਦੋਸਤੋ, ਤਕਰੀਬਨ ਤੁਹਾਨੂੰ ਇੱਥੇ ਸੇਲ ਪਰਚੇਜ ਦੇ ਪਸ਼ੂ ਵੀ ਅਕਸਰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ ਤੇ ਸਮੇਂ-ਸਮੇਂ ਦੇ ਨਾਲ ਬਾਈ ਹਰਵੇਲ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। 9906382025 ਵੀਰ ਦੇ ਜਿਹੜੇ ਸੰਪਰਕ ਨੰਬਰ ਨੇ, ਲਗਾਤਾਰ ਜਿਹੜੀ ਸਕਰੀਨ ਦੇ ਥੱਲੇ ਦੋਸਤੋ ਆਪਾਂ ਸੰਪਰਕ ਨੰਬਰ ਚਲਾ ਦਈਦੇ ਆ। ਸੋ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਅੱਜ ਜਿਹੜੀ ਤੁਹਾਨੂੰ ਆਪਾਂ ਦੋਸਤੋ ਮੱਝ ਦਿਖਾਉਣੀ ਆ, ਨੀਲੀ ਰਾਵੀ ਦੇ ਵਿੱਚ ਹੈਗੀ ਆ। ਪ੍ਰੋਪਰ ਡਿਟੇਲ ਹੈਗੀ ਜਿਹੜੀ ਆਪਾਂ ਵੀਰ ਹਰਵੇਲ ਦੇ ਪਾਸੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਚੱਲਦੇ ਆ ਵੀਰ ਹਰਵੇਲ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਔਰ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਬਾਈ ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ।
ਠੀਕ ਆ ਵੀਰ ਜੀ। ਹਰਵੇਲ ਵੀਰ, ਅੱਜ ਆਪਣੇ ਕੋਲ ਨੀਲੀ ਰਾਵੀ ਦੇ ਇਹ ਮੱਝ ਸੇਲ ਆ ਜੀ?
ਹਾਂਜੀ ਸੰਧੂ ਸਾਹਿਬ ਜੀ, ਆਪਣੇ ਕੋਲੇ ਬਿਲਕੁਲ ਨੀਲੀ ਰਾਵੀ ਦਾ ਪੰਜਵਾਂ ਦਿਨ ਸੂਈ ਨੂੰ ਹੋ ਗਿਆ ਇਹਨੂੰ।
ਠੀਕ ਹੈ ਜੀ।
ਤੇ ਪਿਓਰ ਨੀਲੀ ਜੇ ਆਉਂਦੀ ਹੈ, ਚੰਗਾ ਕੱਦ ਵਜਨ ਆ, ਬਾਕੀ ਚੁਆਈ ਇੱਕ ਨੰਬਰ ਆ।
ਠੀਕ ਹੈ ਜੀ।
ਤੇ ਦੁੱਧ ਜਿਹੜਾ ਇਸ ਟਾਈਮ ਇਹਦੇ ਥੱਲੇ ਕਰੀਬ 8 ਲੀਟਰ ਜਿਹੜਾ ਚੱਲ ਰਿਹਾ ਵਾ ਇਹਦੇ ਥੱਲੇ।
ਠੀਕ ਹੈ ਜੀ।
ਤੇ ਬਾਕੀ ਚਲੋ ਅੰਦਾਜ਼ਾ ਜਿਹੜਾ ਵਾ 11-12 ਦੇ ਐਵਰੇਜ ਨੂੰ ਚੱਲਣਾ ਚਾਹੀਦਾ, ਜਿੱਡੀ ਇਹਦਾ ਕੱਦ ਵਜਨ ਆ।
ਠੀਕ ਆ। ਮਗਰ ਮੇਲ ਕਾਫ ਆ ਜੀ?
ਪਿੱਛੇ ਮੇਲ ਕਾਫ ਆ, ਬਹੁਤ ਸੋਹਣਾ।
ਮਗਰ ਦੋਸਤੋ ਕੱਟਾ, ਕੱਟਾ ਬਹੁਤ ਵਧੀਆ ਨਿੱਗਰ ਚੰਗਾ ਕੱਟਾ ਮਗਰ। ਤੇ ਮੱਝ ਇੱਕ ਵਾਰੀ ਜਿਹੜਾ ਬਾਡੀ ਸਟਰਕਚਰ ਮੈਂ ਤੁਹਾਨੂੰ ਵਿਖਾ ਦਿੰਦਾ ਪ੍ਰੋਪਰ, ਆਪਾਂ ਖੋਲ ਕੇ ਤੋੜ ਕੇ ਵਿਖਾ ਦਿੰਦੇ ਆ ਤੁਹਾਨੂੰ। ਉਸ ਤੋਂ ਬਾਅਦ ਚੁਆਈ ਜਿਹੜੀ ਹੈਗੀ ਆ ਤੁਹਾਨੂੰ ਈਵਨਿੰਗ ਟਾਈਮ ਦੀ।
ਉਹ ਵੀ ਦਿਖਾ ਦਿੰਦੇ ਆਪਾਂ।
ਅੱਜ ਦੋਸਤੋ 25 ਅਕਤੂਬਰ ਨੂੰ ਆਪਾਂ ਜਿਹੜੀ ਇਹ ਵੀਡੀਓ ਸ਼ੂਟ ਕਰਦੇ ਪਏ ਆ, ਸ਼ਾਮ ਦਾ ਟਾਈਮ ਆ, 5:30 ਵਜੇ ਦਾ ਜਿਹੜਾ ਟਾਈਮ ਹੈਗਾ। ਤੁਸੀਂ ਬੇਸ਼ੱਕ ਟਾਈਮ ਟੂ ਟਾਈਮ ਜਿਹੜੀ ਚੁਆਈ ਹੈ ਦੋਸਤੋ ਦੋ ਟਾਈਮ ਦੀ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ, ਖਰੀਦ ਸਕਦੇ ਹੋ। ਬਿਲਕੁਲ ਅਡਰ ਦੀ ਕੁਆਲਿਟੀ ਜਿਹੜੀ ਹੈਗੀ ਤੁਹਾਨੂੰ ਦਿਖਾਉਣੇ ਆਪਾਂ ਬਾਹਰ ਤੋੜ ਕੇ। ਤੇ ਚੰਗੀ ਵਧੀਆ ਦੋਸਤੋ ਬਰੀਕ ਸਕਿਨ ਦੇ ਵਿੱਚ ਜਿਹੜੀ ਵੀਰ ਹਰਵੇਲ ਦੇ ਪਾਸ ਜਿਹੜੀ ਦੋਸਤੋ ਇਹ ਮੱਝ ਆਈ ਆ, ਨੀਲੀ ਰਾਵੀ ਦੇ ਵਿੱਚ ਹੈਗੀ ਆ। ਪ੍ਰੋਪਰ ਪੈਰਾਂ ਦੇ ਨਿਸ਼ਾਨ ਜਿਹੜੇ ਹੈਗੇ ਆ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਣੇ ਆ ਤੇ ਅੱਖ ਜਿਹੜੀ ਬਿੱਲੀ ਆ। ਆਹ ਲਓ ਜੀ।
ਇਹ ਸੀਲ ਸਲਾਗਾ ਠੰਡੀ।
ਠੀਕ ਹੈ ਜੀ, ਆਹ ਲਓ ਜੀ। ਬਿਲਕੁਲ ਪੱਧਰ ਲੇਵਾ ਦੋਸਤੋ, ਥਣ ਵੀ ਬਹੁਤ ਵਧੀਆ ਮੁੱਠੀ ਵਾਲਾ ਥਣ ਆ ਤੇ ਪੂਛ ਬਿਲਕੁਲ ਜਿਹੜੀ ਧਰਤੀ ਨਾਲ ਟੱਚ ਕਰਦੀ ਆ। ਨੀਲੀ ਰਾਵੀ ਦੇ ਵਿੱਚ ਦੋਸਤੋ ਅਕਸਰ ਜਿਹੜੀਆਂ ਮੱਝਾਂ ਪਾਈਆਂ ਗਈਆਂ ਨੇ, ਬਿਲਕੁਲ ਪੂਛ ਜਿਹੜੀ ਹੈਗੀ ਦੋਸਤੋ ਬਿਲਕੁਲ ਧਰਤੀ ਨਾਲ ਟੱਚ ਕਰਦੀ ਆ। ਆਹ ਵੇਖੋ, ਤੇ ਵੀਰ ਹਰਵੇਲ, ਪ੍ਰਾਈਜ਼ ਕੀ ਡਿਮਾਂਡ ਕਰਦੇ ਪਏ ਆਪਾਂ?
ਸੰਧੂ ਸਾਹਿਬ ਜੀ, ਜਿਹੜਾ ਇਹਦਾ ਬਿਲਕੁਲ ਜਿਹੜਾ ਲੈਣ ਦੇਣ ਵਾਲਾ ਮੁੱਲ ਆ, ਉਹ 64,500 ਰੁਪਏ ਦੀ ਆਪਾਂ ਇਹ ਮੱਝ ਦੇਵਾਂਗੇ।
64,500 ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰ।
ਬਾਕੀ ਆਪਾਂ ਇਹਦੀ ਚੁਆਈ ਦਿਖਾ ਦਿੰਦੇ ਆ।
ਹਾਂ, ਦਿਖਾਈਏ ਜ਼ਰੂਰ ਜੀ, ਕਰੀਏ ਇਹਨੂੰ ਛੱਡੀਏ ਬੱਚਾ। ਆ ਲਓ, ਆ ਲਓ।
ਚੁਆਈ ਸੰਧੂ ਸਾਹਿਬ ਬਹੁਤ ਵਧੀਆ।
ਠੀਕ ਹੈ ਜੀ। ਆ ਲਓ ਦੋਸਤੋ। ਆ ਲਓ ਜੀ।
ਆ ਲਓ ਜੀ। ਉਹਦਾ ਪੰਜਵਾਂ ਦਿਨ ਆ ਸੂਈ ਨੂੰ ਤੇ ਕਰੀਬ 8 ਲੀਟਰ ਇਸ ਟਾਈਮ ਜਿਹੜਾ ਇਹਦੇ ਥੱਲੇ ਬੌਲਾ ਵਾ।
ਠੀਕ ਹੈ ਜੀ।
ਹਾਂਜੀ।
8 ਲੀਟਰ ਜਿਹੜਾ ਦੋਸਤੋ ਬੌਲਾ ਹੈਗਾ ਥੱਲੇ, ਤੁਸੀਂ ਆਪਦਾ ਇੱਕ ਟਾਈਮ ਆਓ, ਦੋ ਟਾਈਮ ਆਓ, ਦੂਰੋਂ ਨੇੜਿਓਂ ਤਸੱਲੀ ਕਰਨ ਤੋਂ ਬਾਅਦ ਵੀਰ ਦੇ ਨਾਲ ਸੌਦਾ ਕਰ ਸਕਦੇ ਹੋ। ਤੇ ਵੀਰ ਹਰਵੇਲ, ਮੁੱਲ ਕਿੰਨਾ, ਇੱਕ ਵਾਰੀ ਫਿਰ ਦੱਸ ਦਈਏ ਜੀ।
ਆ 64,500 ਰੁਪਏ, ਉਹਦੇ ਚੋਂ ਵੀ ਥੋੜਾ ਬਹੁਤ ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਆ, ਸੰਪਰਕ ਨੰਬਰ ਭਰਾ ਜੀ ਬੋਲ ਦਿਓ।
99063 82025, 9906382025।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਜੀ ਤੇ ਨੀਲੀ ਰਾਵੀ ਦੀ ਜਿਹੜੀ ਮੱਝ ਪ੍ਰੋਪਰ ਹੈਗੀ ਆਪਾਂ ਤੁਹਾਨੂੰ ਦਿਖਾਤੀ ਆ। ਇੱਕ ਟਾਈਮ ਦੀ ਜਿਹੜੀ ਚੁਆਈ ਹੈ ਦੋਸਤੋ, ਉਹ ਵੀ ਕਰਕੇ ਦਿਖਾਤੀ ਆ। ਸੋ ਬਾਕੀ ਤੁਸੀਂ ਆਪਣੇ ਹਿਸਾਬ ਦੇ ਨਾਲ ਵੀ ਮੁੱਲ ਲਗਾ ਸਕਦੇ ਹੋ ਤੇ ਆਓ ਇੱਕ ਵਾਰੀ ਤਸੱਲੀ ਕਰੋ, ਉਸ ਤੋਂ ਬਾਅਦ ਜਿਹੜਾ ਹੈਗਾ ਦੋਸਤੋ ਤੁਸੀਂ ਇਹ ਮੱਝ ਦਾ ਸੌਦਾ ਕਰ ਸਕਦੇ ਹੋ।
ਆ ਲਓ ਜੀ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ।
ਯਾਰ ਜੱਟ ਤੈਨੂੰ ਪਤਾ ਵਾ ਭਾਜੀ, ਆਪਾਂ ਦੁੱਧ ਭੁਗਤਾਉਣਾ ਵਾ।
ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।